ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਡਾਲੇਕੇ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਤਰਨਤਾਰਨ ਸਾਹਿਬ ਤੋਂ ਦੋਸਤੋ ਜਿਹੜੀ ਸੜਕ ਦਿਆਲਪੁਰਾ ਭਿੱਖੀਵਿੰਡ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਡਾਲੇਕੇ ਆਉਂਦਾ। ਇਸੇ ਸੜਕ ਦੇ ਉੱਪਰ ਦੋਸਤੋ ਅੱਗੇ ਜਾ ਕੇ ਪਿੰਡ ਮਾਨੋਚਾਲ, ਸ਼ਿਬਾਜਪੁਰ, ਇਹ ਪਿੰਡ ਆਉਂਦੇ ਆ, ਠੀਕ ਆ ਜੀ। ਤੇ ਤਰਨਤਾਰਨ ਸਾਹਿਬ ਤੋਂ ਵੀ ਤਕਰੀਬਨ ਕੋਈ 8 ਤੋਂ 10 ਕੁ ਕਿਲੋਮੀਟਰ ਦੀ ਦੂਰੀ ਆ ਪਿੰਡ ਡਾਲੇਕੇ ਦੀ। ਵੀਰ ਦੀਪੇ ਦੇ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਸੋ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਿੰਨੇ ਆ। ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਅੱਜ ਤੋਂ ਤਕਰੀਬਨ ਕੋਈ 3 ਕੁ ਦਿਨ ਪਹਿਲਾਂ ਇੱਕ ਅਪਡੇਟ ਪਾਈ ਸੀ ਆਪਾਂ, ਉਹਦੇ ਵਿੱਚ ਵੀ ਆਪਾਂ ਤੁਹਾਨੂੰ ਟੋਟਲ ਕੋਈ 4 ਤੋਂ 5 ਕੁ ਨਗ, 4 ਕੁ ਨਗ ਦਿਖਾਏ ਸੀਗੇ। ਵੈਸੇ ਪਸ਼ੂ ਸਾਰੇ ਸੇਲ ਹੋ ਗਏ ਆ, ਰੇਟ ਜਾਇਜ਼ ਜੈਨੂਅਨ ਰੇਟ ਹੁੰਦੇ ਆ। ਬਾਕੀ ਡਿਟੇਲ ਆਪਾਂ ਵੀਰ ਦੀਪੇ ਤੋਂ ਲੈ ਲਾਂਗੇ ਦੋਸਤੋ, ਅੱਜ ਇਹਨਾਂ ਪਸ਼ੂਆਂ ਦੀ ਕੀ ਡਿਟੇਲ ਆ ਤੇ ਕਿੰਨਾ ਮਿਲਕ ਆ। ਸੋ ਵੇਰਵਾ ਜਿਹੜਾ ਦੋਸਤੋ ਜਿਵੇਂ ਜਿਵੇਂ ਪਾਈ ਚੱਲਾਂਗੇ ਉਵੇਂ ਸਾਰੇ ਵੀਰ ਪੂਰੀ ਤਸੱਲੀ ਨਾਲ ਤੁਸੀਂ ਵੀਡੀਓ ਦੇਖ ਲਿਓ ਐਂਡ ਤੱਕ, ਤਾਂ ਜੋ ਦੋਸਤੋ ਜਿੰਨੇ ਪਸ਼ੂ ਦਿਖਾਏ ਗਏ ਉਹਨਾਂ ਦਾ ਵੇਰਵਾ ਸਾਰੇ ਵੀਰਾਂ ਨੂੰ ਮਿਲ ਸਕੇ। ਬਾਕੀ ਅੱਗੇ ਵੱਧ ਤੋਂ ਵੱਧ ਵੀ ਵੀਡੀਓ ਜਿਹੜੀ ਆ ਸ਼ੇਅਰ ਵੀ ਕਰ ਦਿਆ ਕਰੋ, ਅੱਗੇ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਪਹੁੰਚ ਹੋ ਸਕੇ। ਅੱਜ ਤਰੀਕ ਦੋਸਤੋ 13 ਮਈ ਆ ਤੇ ਸਮਾਂ ਕੋਈ ਸ਼ਾਮ ਦੇ 5:30 ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਵਧੇਰੇ ਇਨਫੋਰਮੇਸ਼ਨ। ਸਭ ਤੋਂ ਪਹਿਲਾਂ ਬਾਈ ਦੀਪੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਕੀ ਹਾਲ ਜੋ?
ਬੜੇ ਵਧੀਆ ਦੀਪੇ ਬਾਈ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਤੇ ਅੱਛਾ ਦੀਪੇ ਬਾਈ, ਅੱਜ ਆਪਣੇ ਕੋਲ ਟੋਟਲ ਜਿਹੜੇ ਪਸ਼ੂ ਏ ਇਹ ਚਾਰ ਨੇ?
ਹਾਂਜੀ, ਚਾਰ ਪਸ਼ੂ ਹੈ ਜੀ।
ਦੋ ਮੱਝਾਂ ਤੇ ਦੋ ਵੈੜਾਂ।
ਹਾਂਜੀ।
ਵੈੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ?
ਤਾਜ਼ੀਆਂ ਸੂਈਆਂ, ਚੌਂ ਚੌਂ ਪੰਜਾਂ ਪੰਜਾਂ ਦਿਨਾਂ ਦੀ ਸੰਧੂ ਸਾਹਿਬ।
ਠੀਕ ਆ।
ਹਾਂਜੀ।
ਤੇ ਇੱਕ ਮੱਝ ਬਿਲਕੁਲ ਤਾਜ਼ੀ ਸੂਈ?
ਮੱਝ ਵੀ ਤਾਜ਼ੀ ਸੂਈ, 10 ਕੁ ਦਿਨਾਂ ਦੀ ਮੱਝ ਸੂਈ ਆ ਜੀ।
ਅੱਛਾ, ਤੇ ਇੱਕ ਤੋਕੜ ਗੱਭਣ ਦੇ ਵਿੱਚ ਨਗ ਆਪਣੇ ਕੋਲ ਆ?
ਤੋਕੜ ਗੱਭਣ ਸੰਧੂ ਸਾਹਿਬ, ਮਹੀਂ 4 ਮਹੀਨੇ ਦੀ ਗੱਭਣ।
ਅੱਛਾ ਅੱਛਾ ਜੀ।
5 ਕਿਲੋ ਦੁੱਧ।
ਠੀਕ ਆ, ਠੀਕ ਆ।
ਹਾਂਜੀ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਦੋ ਵੈੜਾਂ ਤੇ ਦੋ ਮੱਝਾਂ, ਠੀਕ ਆ ਜੀ। ਇੱਕ ਤਾਜ਼ੀ ਸੂਈ ਆ ਤੇ ਇੱਕ ਤੋਕੜ ਗੱਭਣ, ਤੇ ਵੈੜਾਂ ਦੋਨੋਂ ਤਾਜ਼ੀਆਂ ਸੂਈਆਂ ਨੇ। ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਵੀਰ ਦੀਪੇ ਇੱਥੋਂ ਕਰ ਲਈਏ, ਸਾਹੀਵਾਲ ਕ੍ਰੋਸ ਅੰਗ ਚ।
ਸਾਹੀਵਾਲ।
ਅੱਛਾ ਦੀਪੇ, ਕੀ ਡਿਟੇਲ ਆ, ਸੂਆ ਕਿੰਨਵਾਂ ਸੂਈ ਆ?
ਇੱਧਰ ਵੇਖੋ ਸੰਧੂ ਸਾਹਿਬ, ਇਹ ਛਿੱਗੀ ਵੱਛੀ ਆ।
ਓਕੇ।
ਦੂਜਾ ਸੂਆ।
ਦੂਜਾ ਸੂਆ।
ਹਾਂਜੀ, ਭਾਵੇਂ ਵੰਗਾ ਪਾਓ ਭਾਵੇਂ ਨਾ ਪਾਓ, ਬਹੁਤ ਜ਼ਿਆਦਾ ਸੀਲ ਆ।
ਲਓ ਵੀ ਅਸਲ 'ਚ ਕਹਿ ਦਿੰਦੇ ਆ ਵੀ ਥੱਲੇ ਬਹਿਣ ਨਹੀਂ ਦਿੰਦੀ, ਹੱਥ ਨਹੀਂ ਲਾਉਣ ਦਿੰਦੀ ਸਾਹੀਵਾਲ ਵੈੜ।
ਹਾਂਜੀ।
ਤੇ ਇਹ ਦੋਸਤੋ ਕ੍ਰੋਸ ਅੰਗ ਦੇ ਵਿੱਚ ਆ, ਜ਼ਿਆਦਾਤਰ ਪੱਖ ਸਾਹੀਵਾਲ ਦਾ, ਸਾਹੀਵਾਲ ਤੇ ਕੋਈ ਰਾਠੀ ਦਾ ਕ੍ਰੋਸ ਤੁਸੀਂ ਮੰਨ ਸਕਦੇ ਜੇ। ਤੇ ਦੀਪੇ, ਇਹਦੇ ਸੂਈ ਨੂੰ ਦਿਨ ਕਿੰਨੇ ਹੋ ਗਏ ਆ?
ਸੂਈ ਨੂੰ ਸੰਧੂ ਸਾਹਿਬ ਤੁਹਾਨੂੰ ਸਾਰੀ ਡਿਟੇਲ ਆਪਾਂ, ਨਾੜੂ ਨਾਲ ਲੱਗਾ ਬੱਚੇ ਦੇ, ਪੰਜਾਂ ਦਿਨਾਂ ਦੀ ਸੂਈ ਹੈ ਜੀ।
ਪੰਜਾਂ ਕੁ ਦਿਨਾਂ ਦੀ ਆ।
ਹਾਂਜੀ।
ਲਓ ਜੀ, ਪੰਜਾਂ ਕੁ ਦਿਨਾਂ ਦੀ ਸੂਈ ਆ ਦੋਸਤੋ, ਬੱਚੇ ਦੇ ਨਾਲ ਪ੍ਰੋਪਰ ਨਾੜੂ ਆ, ਤੁਹਾਨੂੰ ਤਸੱਲੀ ਨਾਲ ਦਿਖਾ ਦਾਂਗੇ। ਹਾਂ।
ਭਾਊ ਨੂੰ ਕਹ ਸਾਈਕਲ ਗਾਂਹ ਕਰ ਲਾ।
ਲਓ ਜੀ, ਸੋ ਥਣ ਬਹੁਤ ਸੋਹਣਾ ਦੋਸਤੋ, ਹੱਥੀਂ ਚਬਾਈ ਵਾਲਾ ਥਣ ਆ, ਮੁੱਠੀ ਥਣ, ਰੁਕ ਰੁਕ ਥਣ, ਠੀਕ ਹੈ ਜੀ। ਤੇ ਵਿਰਲ ਆਪਸੀ ਥਣਾਂ ਦੀ ਕਾਫੀ ਸੋਹਣੀ ਆ। ਤੇ ਬੱਚਾ ਦੇ ਮਗਰ ਦੀਪੇ ਕੀ ਆਖਿਆ ਜੇ, ਵੱਛਾ ਕਿ ਵੱਛੀ ਆ?
ਸੰਧੂ ਸਾਹਿਬ, ਵੱਛਾ ਆ ਗਿਆ, ਜਾ ਵੇਖੋ।
ਵਿਖਾਓ ਜੀ। ਲਓ ਜੀ, ਠੀਕ ਆ, ਵੱਛਾ ਮਗਰ ਆ ਦੋਸਤੋ, ਵੇਖੋ ਬਿਲਕੁਲ ਬਦਾਮੀ ਕਲਰ ਦੇ ਵਿੱਚ, ਨਾੜੂ ਨਾਲ ਆ ਬੱਚੇ ਦੇ।
ਨਾੜੂ ਨਾਲ ਜੋ।
ਤੇ ਅੱਜ ਕਿੰਨੇ ਪੰਜਾਂ ਚੌਕ ਦਿਨਾਂ ਦੀ ਆ?
ਚੌਂ ਪੰਜਾਂ ਨਾਲ ਹੀ ਸੂਈ ਵੇਖੋ।
ਬੌਲੇ ਤੋਂ ਬਾਹਰ ਹੀ ਆਈ ਹੋਊਗੀ ਫਿਲਹਾਲ।
ਹਾਂਜੀ, ਬੌਲਾ ਲਾ ਲੇ, ਇੱਕ ਦੁੱਧ ਲਾ ਲੇ, 9 ਕਿਲੋ ਦੀ ਆਪਣੀ ਗਰੰਟੀ, ਦੁੱਧ 10 ਕਿਲੋ ਹੋਊਗਾ।
ਲਓ ਜੀ, ਬਾਕੀ ਹੈ ਨਿੱਗਰ ਆ ਪਿੰਡੇ ਪੁੰਡੇ ਦੀ ਹਨ।
ਹਾਂਜੀ ਹਾਂਜੀ, ਵੇਖੋ ਸੀਲ ਵੇਖੋ,
ਲਓ ਜੀ, ਸੀਲੀਆਂ ਸੂਲੀਆਂ ਦੋਸਤੋ ਵੇਖ ਕੇ ਚੈੱਕ ਕਰੋ, ਹੈ ਠੰਡੀ ਧੀਰੀ ਆ, ਸੀਲ ਸਲੱਗ। ਤੇ ਆਹ ਦੇਖੋ,
ਭਾਵੇਂ ਪਿੱਛੋਂ ਦੀ ਬਹਿ ਜਾਓ ਭਾਵੇਂ ਅੱਗੋਂ ਦੀ ਬਹਿ ਜਾਓ।
ਆਹ ਲਓ ਜੀ, ਠੀਕ ਆ। ਸੋ ਵੇਖੋ ਬਹੁਤ ਸੀਲੀਆਂ ਕਰਮਾਂ ਵਾਲੀ ਦੇ ਵਿੱਚ, ਥਣ ਥੁਣ ਬਹੁਤ ਖੂਬਸੂਰਤ।
ਮੂੰਹ ਵਿਖਾ ਦਿਓ।
ਤੇ ਅੱਛਾ ਦੀਪੇ, ਹੁਣ ਕੋਈ ਬੌਲਾ ਮੰਨ ਲਏ ਤੇ ਕਿੰਨਾ ਜਿਹੜਾ ਚਵਾ ਦਾਂਗੇ?
9 ਕਿਲੋ ਸੰਧੂ ਸਾਹਿਬ।
9 ਕਿਲੋ।
ਹਾਂਜੀ, ਦੁੱਧ 10 ਕਿਲੋ ਹੀ ਹੋਊਗਾ, ਪਰ ਆਪਾਂ ਕਿਲੋ ਘੱਟ ਦੱਸਣਾ।
ਅੱਛਾ, ਤੇ ਮੁੱਲ ਕੀ ਕਰਦੇ ਫਿਰ?
ਮੁੱਲ ਸੰਧੂ ਸਾਹਿਬ 40।
40,000।
ਹਾਂਜੀ, 36 ਦੀ ਦੇ ਦਈਏ।
ਤੇ ਲੈ ਦੇ 36 ਦੀ।
ਹਾਂਜੀ, 200 ਰੁਪਏ ਛੋਟ ਕਰ ਦਾਂਗੇ ਉਹ 'ਚੋਂ।
ਲਓ ਜੀ, ਲਓ ਜੀ, 36,000 ਦੀ ਦੋਸਤੋ, ਸਾਰੀਆਂ ਕਸਰਾਂ ਕੁਸਰਾਂ ਕੱਢ ਕੇ 36,000 ਦੀ ਮਿਲ ਜੂਗੀ, ਠੀਕ ਆ।
ਵੱਛੀ ਬਹੁਤ ਜ਼ਿਆਦਾ ਚੰਗੀ, ਥਣ ਵੇਖੋ ਕਿੱਡਾ ਵਧੀਆ ਲੱਗਾ।
ਹਾਂ ਠੀਕ ਹੈ ਜੀ। ਲੈ ਵੀ ਦੀਪੇ, ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲ ਆਹ ਵੈੜ ਖੜੀ ਹੈ।
ਇਹ ਵੀ ਸੰਧੂ ਸਾਹਿਬ ਪੰਜਾਂ ਛੇਆਂ ਦਿਨਾਂ ਵਾਲੀ ਸੂਈ, ਇਹਦੇ ਮਗਰ ਵੀ ਵੱਛਾ।
ਅੱਛਾ ਜੀ, ਅੱਛਾ, 5-6 ਦਿਨਾਂ ਦੀ ਸੂਈ ਹੈ, ਸੂਆ ਕਿੰਨਾ ਹੈ?
ਹਾਂਜੀ, ਤੀਜਾ ਸੂਆ ਜੋ।
ਤੀਜਾ।
ਹਾਂਜੀ,
ਠੀਕ ਆ ਜੀ। ਇਹਦੇ ਥੱਲੇ ਹੁਣ ਦੁੱਧ ਕਿੰਨਾ ਕਾ ਜੀ?
8 ਕਿਲੋ ਜੀ।
8 ਕਿਲੋ।
ਹਾਂਜੀ,
ਲਿਆਓ ਵੀਰ ਦੀਪੇ, ਕੱਢ ਲਈਏ ਬਾਹਰ। 8 ਕਿਲੋ ਦੁੱਧ ਦੋਸਤੋ, 6 ਕੁ ਦਿਨਾਂ ਦੀ ਸੂਈ ਆ, ਮਗਰ ਤੇ ਵੱਛਾ ਮੇਲ ਕਾਫ ਆ। ਪਹਿਲੀ ਵੈੜ ਦਿਖਾਈ ਸੀ, ਉਹਦੇ ਮਗਰ ਵੀ ਮੇਲ ਕਾਫ। ਇਹ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਮਗਰ ਵੀ ਵੱਛਾ ਮੇਲ ਕਾਫ ਆ, ਠੀਕ ਆ।
ਨਾੜੂ ਨੂੜੂ ਵਿਖਾ ਦਿਓ, ਇਹਦਾ ਵੀ ਲੱਗਾ ਨਾਲ ਹੀ।
ਹਾਂ ਬਿਲਕੁਲ ਜੀ, ਠੀਕ ਆ। ਸੋ ਨਾੜੂ ਤੇ ਬੱਚਾ ਤੇ ਤੀਜਾ ਸੂਆ, ਠੀਕ ਆ। ਸੋ ਬਾਡੀ ਬਣਤਰ ਦੀ ਚੰਗੀ ਆ ਵੈਸੇ, ਜਿੰਨੇ ਵੀ ਆ ਦੋਸਤੋ ਵਜਨ ਲੋਡ ਵਾਲੀ ਆ। ਤੀਜਾ ਸੂਆ ਸੂਈ ਆ, 5-6 ਕੁ ਦਿਨਾਂ ਦੀ। ਅੱਛਾ ਦੀਪੇ, ਦੁੱਧ ਦੇ ਥੱਲੇ ਹੁਣ ਕਿੰਨਾ ਕੁ ਆ ਗਿਆ?
8 ਕਿਲੋ ਜੀ।
8 8 ਕਿਲੋ।
ਹਾਂਜੀ, ਜਿਹੜਾ ਹੈਗਾ ਆਪਾਂ ਉਹ ਕਹਿਣ ਦੇ ਆ।
ਠੀਕ ਹੈ ਜੀ।
ਹਾਂਜੀ,
ਲਓ ਜੀ, 8 ਕਿਲੋ ਦੋਸਤੋ ਦੁੱਧ, ਠੀਕ ਆ। ਤੇ ਵੈਸੇ ਵਹਿੜ ਪੂਰੀ ਜਿਹੜੀ ਦੋਸਤੋ ਮਜ਼ਬੂਤ ਆ, ਠੀਕ ਆ। ਬਾਡੀ ਬਣਤਰ ਦੀ ਮਜ਼ਬੂਤ ਆ, ਰੀੜ੍ਹ ਦੀ ਹੱਡੀ ਤੋਂ ਬਿਲਕੁਲ ਕੰਗਰੋਟ ਤੋਂ ਉੱਪਰੋਂ ਫਲੈਟ।
ਆ ਫੜੀਆਂ ਦਾ ਫੋਨ ਆਉਂਦਾ ਨਿੱਕੇ ਦਾ, ਨਿੱਕੇ ਦਾ। ਥਣ ਥੁਣ ਵਿਖਾ ਦਿਓ ਸੰਧੂ ਸਾਹਿਬ ਇਹਦੇ।
ਲਓ ਜੀ, ਦੁੱਧ ਦੋਸਤੋ 8 ਕਿਲੋ ਆ, ਠੀਕ ਆ। ਥਣ ਪੂਰਾ ਹੱਥੀ ਚਵਾਈ ਵਾਲਾ ਮੁੱਠੀ ਥਣ ਆ। ਤੇ ਕੋਈ ਛੋਟਾ ਥਣ ਨਹੀਂ ਵੀ ਦੂਰੋਂ ਨੇੜੋਂ ਕਿਸੇ ਵੀਰ ਨੇ ਆਉਣਾ ਤੇ ਇੱਕ ਤੁਸੀਂ ਧਿਆਨ ਵਿੱਚ ਰੱਖ ਕੇ ਆਇਓ, ਠੀਕ ਆ।
ਇੱਧਰ ਵੇਖੋ, ਠੰਡੀ ਵੇਖੋ,
ਹੱਥੀ ਚਵਾਈ ਦਾ ਥਣ
ਠੰਡੀ ਸੀਲ ਬਹੁਤ ਜ਼ਿਆਦਾ।
ਆ, ਠੀਕ ਆ। ਤੇ ਦੀਪੇ, ਜਿਹੜਾ ਦੁੱਧ ਪਿੱਕੋ ਜਿਹੜਾ ਚਵਾ ਦੇਣਾ ਉਹ 8 ਕਿਲੋ ਆ।
8 ਕਿਲੋ ਠੰਡਾ ਕਰਕੇ ਭਾਈ ਜੋਖ ਕੇ ਦਵਾਂਗੇ, 8 ਤੋਂ ਬਾਹਰ ਹੋਊਗਾ।
ਠੀਕ ਆ, ਠੀਕ ਆ।
ਹਾਂਜੀ।
ਤੇ ਲੈਣੇ ਦੇਣੇ ਕੀ ਕਰਦੇ ਫਿਰ ਇਹਦੇ?
ਮੁੱਲ ਸੰਧੂ ਸਾਹਿਬ ਇਹਦਾ 32,000, 28 ਦੀ ਦੇ ਦਈਏ।
ਹਾਂਜੀ। 28,000 ਦੀ।
ਹਾਂਜੀ।
ਲਓ ਜੀ, 32,000 ਦੋਸਤੋ ਮੁੱਲ ਆ ਤੇ 28,000 ਦੀ ਲੈ ਦੇ ਆ, ਠੀਕ ਆ। ਤੇ ਐ ਨੂੰ ਹਿਲਾ ਦੇ ਦੀਪੇ।
ਬਾਕੀ ਥਣ ਵੇਖੋ ਕਿੱਡਾ ਵਧੀਆ ਲੱਗਾ। ਵੰਗਾ ਦੋਵਾਂ ਨੂੰ ਕਿਸੇ ਨੂੰ ਪਾਉਣਾ ਪਾ ਲਓ, ਨਹੀਂ ਤੇ ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ।
ਸੋ ਥਣ ਲੇਵੇ ਦੀਆਂ ਦੋਸਤੋ ਸਾਫ ਸੁਥਰੀਆਂ, ਜਿੱਥੋਂ ਤੱਕ ਮੈਂ ਖੁਦ ਦੇਖ ਰਿਹਾ, ਥਣ ਲੇਵੇ ਪੂਰੇ ਸਾਫ ਸੁਥਰੇ ਆ, ਠੀਕ ਆ ਜੀ। ਕਿਸੇ ਪਸ਼ੂ ਦੇ ਵਿੱਚ ਕੋਈ 19 ਕੀ ਵਧੀਕੀ ਹੋਈ ਤੇ ਬਿਲਕੁਲ ਤੁਹਾਨੂੰ ਆਪ ਹੀ ਓਨਰ ਦੱਸ ਦੂਗਾ। ਲੈ ਵੀ ਦੀਪੇ, ਅੱਗੇ ਤੀਜੇ ਨੰਬਰ ਤੇ ਜਿਹੜੀ ਆਪਣੇ ਕੋਲ ਸੱਜਰ ਮੱਝ ਆ ਗਈ ਆ।
ਹਾਂਜੀ ਸੰਧੂ ਸਾਹਿਬ, ਦੂਜਾ ਸੂਆ ਝੋਟੀ ਆ ਜੀ।
ਹਾਂਜੀ, ਠੀਕ ਹੈ, ਸੂਆ ਦੂਜਾ।
ਹਾਂਜੀ।
ਅੱਜ ਸਮਾਂ ਕਿੰਨਾ ਹੋ ਗਿਆ ਜੀ?
ਸਮਾਂ ਵੇ 10 ਦਿਨਾਂ ਦਾ, ਬੱਚਾ ਜੋ ਮਗਰ ਦੇ ਕੱਟਾ।
ਅੱਛਾ ਜੀ।
ਹਾਂਜੀ।
ਮਗਰ ਕੱਟਾ ਦੋਸਤੋ, 10 ਕੁ ਦਿਨਾਂ ਦੀ ਸੂਈ ਆ ਤੇ ਬੱਚਾ ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਆ, ਮਦਰ ਜਿਹੜੀ ਇਸ ਦੀ ਦਿਖਾ ਦਾਂਗੇ ਤੁਹਾਨੂੰ ਬਾਅਦ ਵਿੱਚ। ਸੈਕਿੰਡ ਟਾਈਮਰ, ਦੂਜਾ ਸੂਆ ਸੂਈ ਆ, ਠੀਕ ਆ ਜੀ। ਆਹ ਬੱਚਾ ਮਗਰ ਕੱਟਾ, ਮੇਲ ਕਾਫ, ਠੀਕ ਹੈ ਜੀ। ਅੱਛਾ ਦੀਪੇ, ਦੁੱਧ ਕਿੰਨੇ ਕੁ ਤੇ ਚੱਲਣ ਡਈ ਆ?
ਦੁੱਧ ਸੰਧੂ ਸਾਹਿਬ ਦੇ ਥੱਲੇ 12 ਕਿਲੋ, 11 ਕਿਲੋ ਦੀ ਆਪਣੀ ਗਰੰਟੀ।
12 ਵੈਸੇ?
ਹਾਂਜੀ।
11 ਕਿਲੋ ਦੀ ਗਰੰਟੀ ਤੇ ਕੋਈ ਲੈ ਜੇ।
ਗਰੰਟੀ, ਹਾਂਜੀ, ਧਾਰ ਹੋਣਾ ਮਾਰੇ ਭਾਵੇਂ ਕੋਈ।
ਠੀਕ ਆ ਜੀ।
ਹਾਂਜੀ।
ਲਓ ਜੀ, ਧਿਆਨ ਨਾਲ, ਸਹੀ ਹੈ ਜੀ। ਲਓ ਦੋਸਤੋ, 11 ਲੀਟਰ ਬੇਸ਼ੱਕ ਕੋਈ ਵੀਰ ਤਸੱਲੀ ਤੇ ਲੈ ਜਾਵੇ, ਦੁੱਧ ਹੋਵੇ ਨਾ ਹੋਵੇ ਤਾਂ 12 ਕਿਲੋ ਵੀਰ ਆਖ ਰਿਹਾ ਵੀ ਜਿਹੜਾ ਘਰ ਦੀ ਚਵਾਈ ਕਰਦੇ ਨੇ ਉਹ 12 ਕਿਲੋ ਦੁੱਧ ਆ, ਠੀਕ ਆ। ਫਿਲਹਾਲ 11 ਲੀਟਰ ਦੀ ਤੁਸੀਂ ਤਸੱਲੀ ਤੇ ਜਿਹੜੀ ਇਸ ਮੱਝ ਦਾ ਸੌਦਾ ਕਰ ਲਿਓ ਤੇ ਚਵਾਈ ਜਿਹੜੀ ਆ ਬੇਸ਼ੱਕ ਇੱਥੇ ਆਣ ਕੇ 2 ਟਾਈਮ ਕਰ ਲਓ ਚਾਹੇ 3 ਟਾਈਮ ਕਰ ਲਓ। ਸੋਹਣੇ ਪਿੱਠ ਪੁੱਠ ਦੇ ਵਿੱਚ ਆ, ਸ਼ਾਈਨਿੰਗ ਸ਼ੂਨਿੰਗ ਕਾਫੀ ਆ, ਸ਼ਾਹੀ ਸ਼ੂਈ ਪੂਰੀ ਆ ਝੋਟੀ ਦੇ ਵਿੱਚ, ਠੀਕ ਆ ਜੀ। ਬਾਕੀ ਆਹ ਫੇਸ ਕੁਆਲਿਟੀ ਤੋਂ।
ਸੰਗਲ ਖੋਲ ਉਹਨੂੰ ਗੱਲ ਚੋਂ ਪਰਾਂ ਆ।
ਬਾਕੀ ਚੋਣ ਚਾਣ ਬਰਾਬਰ ਧਾਰਾਂ।
ਮੈਂ ਨਾ ਸੰਧੂ ਸਾਹਿਬ ਗਰੰਟੀ ਦੇ ਆਪਣੀ।
ਅੱਛਾ, ਠੀਕ ਹੈ ਪੂਰੀਆਂ ਗਰੰਟੀਆਂ ਦਿੰਦਾ ਦੀਪਾ, ਜਦੋਂ ਕੰਮ ਹੈ ਵੀ ਗਰੰਟੀ ਵਾਲਾ ਤਾਂ ਗਰੰਟੀ ਦੇਣੀ ਪੈਂਦੀ ਹੈ।
ਹਾਂਜੀ। ਪੂਰੀ ਗਰੰਟੀ ਹੈ। ਹਾਂਜੀ ਹਾਂਜੀ।
ਤੇ ਦੀਪੇ, ਇਹਦਾ ਮੁੱਲ ਕੀ ਕਰਦਾ ਵੀਰ, ਕਿੱਥੋਂ ਤੱਕ ਆ?
ਮੁੱਲ ਸੰਧੂ ਸਾਹਿਬ ਇਹਦਾ 1.15, 1.10 ਦੀ ਦੇ।
1.10 ਦੀ।
ਹਾਂਜੀ।
ਲਓ ਜੀ,
ਦੁੱਧ 12 ਕਿਲੋ ਹੀ ਹੋਊ ਮਹੀਂ ਥੱਲੇ, ਪਰ ਆਪਣੀ 11 ਦੀ ਗਰੰਟੀ।
ਆ ਲਓ ਜੀ, ਵੈਸੇ ਦੋਸਤੋ ਦੁੱਧ 12 ਹੀ ਹੋਊਗਾ, ਪਰ 11 ਕਿਲੋ ਵੀਰਾਂ ਦਾ ਵੀ ਤਸੱਲੀ ਹੋਊਗੀ ਆਪਣੀ, ਠੀਕ ਆ। ਤੇ 1 ਲੱਖ 15,
1 ਲੱਖ ਮੁੱਲ 15, 10,000, 1 ਲੱਖ 10 ਦੀ ਦੇ।
ਹਾਂ, 1.10 ਦੀ ਹਾਂ ਨਾ ਜਿਹੜੀ।
ਹਾਂਜੀ ਹਾਂਜੀ
ਲਓ ਜੀ, 1,10,000 ਦੀ ਹਾਂ ਨਾ, ਠੀਕ ਆ ਜੀ। ਤੇ ਬਿਲਕੁਲ ਤਾਜੀ ਸੱਜਰ ਸੂਈ ਆ, 11-12 ਲੀਟਰ ਦੀ ਮਾਲਕਣ ਆ ਦੋਸਤੋ। ਤੇ ਹਾਈਟ ਕੱਦ ਮੀਡੀਅਮ ਦੇ ਵਿੱਚ, ਵਜਨ ਵੱਟਾ ਪੂਰਾ, ਠੀਕ ਆ। ਵਜਨ ਲੋਡ ਤੁਸੀਂ ਵੇਖ ਕੇ ਚੈੱਕ ਕਰ ਹੀ ਲਿਆ, ਪੂਰੀ ਰਾਜੀ ਆ, ਫੁੱਲ ਬਟਾ ਫੁੱਲ ਵਜਨ ਵਾਲੀ। ਲੈ ਦੀਪੇ, ਅੱਗੇ ਜਿਹੜੀ ਆਪਣੇ ਕੋਲ ਚੌਥੇ ਨੰਬਰ ਤੇ ਆ ਖੜੀ ਤੋਕੜ ਗੱਭਣ
ਹਾਂਜੀ ਹਾਂਜੀ।
ਆ ਵੀ ਦਿਖਾ ਦਈਏ, ਲਿਓ ਜੀ। ਸੋ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਦੋਸਤੋ ਇੱਕ ਮੱਝ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਠੀਕ ਆ ਜੀ। ਤੋਕੜ ਗੱਭਣ ਆ, ਦੁੱਧ ਵੀ ਆ ਮੌਜੂਦ ਆ, ਤੇ ਅੱਗੇ ਗੱਭਣ ਚੈੱਕ ਪਾਸ ਵੀ ਆ। ਲਓ ਜੀ, ਠੀਕ ਹੈ, ਇੱਕ ਵਾਰੀ ਪੂਰੀ ਹਾਈਟ ਕੱਦ ਤੁਸੀਂ ਵੇਖ ਕੇ ਚੈੱਕ ਕਰੋ ਦੋਸਤੋ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਪੂਰੀ ਵੱਡੀ ਮੱਝ। ਦੀਪੇ, ਚੈੱਕ ਪਾਸ ਕਿੰਨੇ ਮਹੀਨੇ ਦੀ ਆ?
ਚੈੱਕ ਸਾਹਿਬ ਸੰਧੂ ਸਾਹਿਬ ਨੇ ਕਿਹਾ ਚਾਹੁੰਦੀ ਆਪਾਂ ਸ਼ਾਮ ਨੂੰ ਕਰਾ ਲੈਣੀ ਫੇਰ।
ਅੱਛਾ ਜੀ, ਅੱਛਾ, ਵੈਸੇ ਚੌਂ ਦੀ ਤੇ ਛੇਤੀ ਤੇ ਆਈ ਆਪਾਂ ਨੂੰ।
ਹਾਂਜੀ, ਅੱਜ ਹੀ ਆਈਏ। ਹਾਂਜੀ ਹਾਂਜੀ।
ਲਓ ਜੀ, ਵੈਸੇ 4 ਮਹੀਨਿਆਂ ਦੀ ਤਸੱਲੀ ਤੇ ਆਈ ਆ। ਫਿਲਹਾਲ ਵੀਰਾਂ ਦਾ ਵੀ ਆਪਾਂ ਅੱਜ ਚੈੱਕ ਕਰਾਵਾਂਗੇ ਸ਼ਾਮ ਨੂੰ। ਤੇ ਦੁੱਧ ਕਿੰਨਾ ਚੋ ਰਹੇ ਆ?
5 ਕਿਲੋ ਜੀ।
5 ਕਿਲੋ।
ਹਾਂਜੀ।
ਤੇ ਸੂਏ ਅੱਗੇ ਚੌਥੇ ਲਈ ਹੋਊਗੀ, ਤੀਜੇ ਦੀ ਗੱਭਣ?
ਸੁਬਾ ਚੌਥਾ ਲਾ ਲੇ ਕੋਈ, ਤੀਜਾ ਲਾ ਲੇ, ਆਪਣੀ ਸਮਝ ਕਰ ਲੇ ਕੋਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਸੂਆ ਦੋਸਤੋ ਕੋਈ ਵੀਰ ਤੀਜਾ ਚਾਹੇ ਚੌਥਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਕੱਦ ਵੱਡਾ ਪੂਰਾ, ਚੌੜੇ ਪਿੱਠ ਪੁੜੇ ਦੇ ਵਿੱਚ। ਦੀਪੇ ਰੋਕਿਆ ਜਿੱਥੇ, ਰੋਕ ਲਾ, ਰੋਕ ਲਾ, ਰੋਕ ਲਾ। ਹਾਂ, ਤੋਰ ਲਓ ਜੀ। ਲਓ ਜੀ, ਠੀਕ ਆ। ਸੋ ਮੱਝ ਦੋਸਤੋ ਵੱਡੀ ਆ, ਚੰਗੀ ਖਾਸੀ ਮੱਝ ਆ, ਵੱਡੀ ਆ, ਠੀਕ ਆ ਜੀ। ਤੇ ਉਹ ਸ਼ੋਰ ਹੋ ਜਾਊਗਾ ਜੀ, ਸ਼ਾਮਾਂ ਨੂੰ ਚੈੱਕ ਕਰਾ ਲੈਣੀ ਆ ਦੀਪੇ ਨੇ। ਤਿੰਨਾਂ ਦੀ ਹੋਈ ਤਾਂ ਤਿੰਨਾਂ ਦੀ ਦੱਸੀ ਜਾਊਗੀ, ਚੌਂ ਦੀ ਹੋਈ ਤਾਂ ਚੌਂ ਦੀ ਦੱਸੀ ਜਾਊਗੀ।
ਜਿੰਨੇ ਦੀ ਹੋਊਗਾ ਉਹਨਾਂ ਦੱਸਾਂਗੇ ਸੰਧੂ ਸਾਹਿਬ।
ਬਿਲਕੁਲ, ਫਿਲਹਾਲ ਹਜੇ ਤੱਕ ਆਪਾਂ ਚੈੱਕ ਨਹੀਂ ਸੀ ਕਰਵਾਈ।
ਹਾਂਜੀ, 4 ਮਹੀਨਿਆਂ ਦੇ ਉਹਨਾਂ ਗਰੰਟਡ ਤੇ ਆਈ ਆ, ਸਵੇਰੇ ਆਈ ਆ, ਤੇ ਉਦੋਂ ਡਾਕਟਰ ਨਹੀਂ ਹੈਗਾ, ਹੁਣ ਡਾਕਟਰ ਸ਼ਾਮ ਨੂੰ ਆਊਗਾ, ਫਿਰ ਆਪਾਂ ਫੋਨ ਜਿਹੜਾ ਕੋਈ ਲਾਊਗਾ ਫੋਨ ਤੇ ਆਪਾਂ ਦੱਸ ਦਾਂਗੇ ਉਹਨਾਂ ਵੀਰ ਇੰਨੇ ਚਿਰ ਦੀ ਗੱਭਣੇ।
ਹੂੰ ਹੂੰ ਤੇ ਦੱਸ ਦੇ ਅਜੇ ਜਿਹੜਾ ਕੋਈ ਸੌਦਾ ਕਰੂਗਾ। ਬਸ ਬਸ ਜੀ।
ਹਾਂਜੀ।
ਤੇ 5 ਕਿਲੋ ਦੁੱਧ ਜਿਹੜਾ ਪੱਕਾ 5 ਜਾਂ 4.5 ਹੀ
ਪੱਕਾ ਪੰਜ ਪੰਜਾਂ ਤੋਂ ਬਾਹਰ ਹੋਊਗਾ ਦੋਵੇਂ, ਆਪਣੇ ਤਾਂ ਟੀਕੇ ਤੇ ਮਿਲ ਜਾਣਗੇ ਸਵੇਰੇ, ਉਹਨਾਂ ਦੇ ਘਰੇ ਸ਼ਾਮੀ ਪਹਾੜੇ ਦੇ ਚੋਈ।
ਦੋਵੇਂ ਟਾਈਮ ਆਪਾਂ ਆਪਣੇ ਕੋਲ ਟੀਕੇ ਤੇ ਵੀ ਦਿੱਤੇ ਆਣਗੇ ਆ। ਠੀਕ ਠੀਕ ਆ।
ਹਾਂਜੀ।
ਮੱਝ ਵੈਸੇ ਦੋਸਤੋ ਵੱਡੀ ਆ, ਚੰਗੀ ਖਾਸੀ ਮੱਝ ਆ। ਤੇ ਫਿਲਹਾਲ ਉਹ ਤੁਸੀਂ ਵੇਰਵਾ ਲੈ ਲਿਆ ਜੇ, ਸ਼ਾਮਾਂ ਨੂੰ ਚੈੱਕ ਹੋ ਜਾਊਗੀ। ਚੌਂ ਦੀ ਹੋਇਆ ਤੇ ਚੌਂ ਦੀ ਦੱਸੀ ਜਾਊਗੀ, ਤਿੰਨਾਂ ਦੀ ਆ ਤੇ ਤਿੰਨਾਂ ਦੀ ਦੱਸੀ ਜਾਊਗੀ, ਠੀਕ ਆ। ਇਹ ਅੱਜ ਟੋਟਲ 4 ਨਗ ਨੇ। ਤੇ ਦੀਪੇ ਦਾ ਮੁੱਲ ਵੀ ਇੱਕ ਜ਼ਰੂਰ ਦੱਸ ਦਈਏ।
ਸੰਧੂ ਸਾਹਿਬ ਜੀ ਦਾ ਮੁੱਲ 75,000, ਹਾਂ ਨਾ 70,000 ਦੀ ਦੇ ਦਾਂਗੇ।
ਹਾਂਜੀ, ਯੈਸ ਨੋ, 70 ਦੀ।
ਹਾਂਜੀ, 70 ਦੀ।
ਠੀਕ ਹੈ ਜੀ,
ਹਾਂਜੀ, ਮਹੀਂ ਤੁਹਾਨੂੰ ਵੇਖੋ ਮਹੀਂ ਕਿੱਡੀ ਤਗੜੀ, ਮਹੀਂ ਦੇ ਪੈਸੇ।
ਬਿਲਕੁਲ। ਲਓ ਦੋਸਤੋ, ਪੂਰੀ ਵੱਡੀ ਆ, ਹਾਥੀ ਜਿੱਡੀ ਮੱਝ ਆਪਾਂ ਕਹਿ ਸਕਦੇ ਵੀ ਹਾਥੀ ਜਿੱਡੀ ਮੱਝ ਆ, ਠੀਕ ਆ। ਚੰਗੀ ਪਲੀ ਪਲੋਸੀ ਆ, ਕੱਦ ਕਾਠ ਵੀ ਪੂਰਾ ਉੱਚਾ, ਵੱਡੀ ਆ, ਪਲੀ ਪਲੋਸੀ ਪੂਰੀ ਆ, ਠੀਕ ਆ ਜੀ। ਚੌੜੇ ਪਿੱਠ ਪੁੜੇ ਦੇ ਵਿੱਚ 5 ਕਿਲੋ ਦੁੱਧ ਤੇ 4 ਮਹੀਨਿਆਂ ਦੀ ਆ ਜਾਂ ਤਿੰਨਾਂ ਦੀ ਆ, ਉਹ ਤੁਸੀਂ ਫੋਨ ਕਰ ਲਿਓ, ਡਾਕਟਰ ਸਾਹਿਬ ਤੋਂ ਚੈੱਕ ਕਰਵਾ ਕੇ ਉਹ ਰਿਜ਼ਲਟ ਤੁਹਾਨੂੰ ਦੱਸ ਦਿੱਤਾ ਜਾਊਗਾ, ਠੀਕ ਆ।
ਆ ਵੀਡੀਓ ਬਣਾ ਲੈਣੀ ਉਸੇ ਲਈ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਤੇ ਇਹ ਟੋਟਲ ਅੱਜ ਚਾਰ ਨਗ ਸੀਗੇ ਵੀਰ ਦੀਪੇ ਦੇ ਕੋਲ, ਠੀਕ ਆ ਜੀ। ਪਿੰਡ ਡਾਲੇਕੇ ਪਿੰਡ ਆ, ਜਿੱਥੇ ਤੁਸੀਂ ਵਿਜ਼ਿਟ ਕਰਨੀ ਆ ਦੋਸਤੋ। ਤੇ ਦੀਪੇ, ਇਹ ਮਾਲ ਸੀ ਅੱਜ ਆਪਣੇ ਕੋਲ?
ਹਾਂਜੀ, ਚਾਰ ਨਗ ਸੀ।
ਠੀਕ ਹੈ ਜੀ।
ਹਾਂਜੀ।
ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਹੈਗਾ ਜੋ 62838 ਤੇ 76190 ਤੇ 87288 ਤੇ 41354।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਪਰ ਜਿਹੜਾ ਵੀ ਕੋਈ ਵੀਰ ਆ ਰਿਹਾ ਇਹਨਾਂ ਨੂੰ ਖਰੀਦਣ, ਠੀਕ ਆ ਜੀ, ਹਰ ਵਾਰ ਆਪਣੀ ਇੱਕ ਬੇਨਤੀ ਹੁੰਦੀ ਆ ਵੀ ਆਪਣੀ ਜਿਹੜੀ ਦੋ ਟਾਈਮ ਦੀ ਚਾਹੇ ਤਿੰਨ ਟਾਈਮ ਦੀ ਤਸੱਲੀ ਉਹ ਤੁਸੀਂ ਕਰਨੀ ਆ। ਇੱਕ ਟਾਈਮ ਵੀਡੀਓ ਕਾਲ ਤੇ ਤਸੱਲੀ ਕਰਵਾ ਕੇ, ਇੱਕ ਟਾਈਮ ਤੁਸੀਂ ਮੌਕੇ ਤੇ ਘਰ ਆਣ ਕੇ ਤਸੱਲੀ ਕਰਵਾ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।